ਪਿਆਰੇ ਦੋਸਤੋ, ਮੈਂ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ YouTube channel ਵਿੱਚ ਸਵਾਗਤ ਕਰਦਾ ਹਾਂ, ਜਿਸ ਦਾ ਨਾਮ books summary ਇਨ ਪੰਜਾਬੀ ਹੈ। ਮੈਂ ਮੈਂ ਇਸ ਚੈਨਲ ਰਾਹੀਂ ਤੁਹਾਨੂੰ ਵੱਖ-ਵੱਖ ਭਾਸ਼ਾਵਾਂ ਵਿੱਚ ਲਿਖੀਆਂ ਅੱਜ ਤੱਕ ਦੀਆਂ ਸਭ ਤੋਂ ਬਿਹਤਰੀਨ ਕਿਤਾਬਾਂ ਦਾ ਪੰਜਾਬੀ ਵਿੱਚ ਸੰਖੇਪ ਪ੍ਰਦਾਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ ਅਤੇ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਸੰਖੇਪ ਨੂੰ ਪਸੰਦ ਕਰ ਰਹੇ ਹੋਵੋਗੇ। ਮੈਂ ਤੁਹਾਡੇ ਅੱਗੇ ਬਾਰ-ਬਾਰ ਇਹ ਬੇਨਤੀ ਕਰ ਰਿਹਾ ਹਾਂ ਕਿ ਤੁਸੀਂ ਇਸ ਚੈਨਲ ਨੂੰ ਆਪਣੇ ਬੱਚਿਆਂ ਨਾਲ ਜ਼ਰੂਰ ਸਾਂਝਾ ਕਰੋ ਤਾਂ ਜੋ ਉਹ ਕਿਤਾਬਾਂ ਵਿੱਚ ਦਿਲਚਸਪੀ ਲੈ ਸਕਣ ਅਤੇ ਉਹਨਾਂ ਨੂੰ ਕਿਤਾਬਾਂ ਪੜ੍ਹਨ ਦੀ ਆਦਤ ਪੈ ਸਕੇ ਅਤੇ ਉਹ ਕਿਤਾਬਾਂ ਤੋਂ ਕੁਝ ਸਿੱਖ ਸਕਣ। ਤੇ ਅੱਜ ਦੇ ਐਪੀਸੋਡ ਵਿੱਚ ਜੋ ਮੈਂ ਕਿਤਾਬ ਚੁਣੀ ਹੈ, ਉਹ ਆਦਤਾਂ ਉੱਤੇ ਲਿਖੀ ਹੋਈ ਅੱਜ ਤੱਕ ਦੀ ਬਿਹਤਰੀਨ ਕਿਤਾਬਾਂ ਵਿੱਚੋਂ ਇੱਕ ਹੈ। ਮੈਂ ਉਮੀਦ ਕਰਦਾ ਹਾਂ ਕਿ ਇਸ ਕਿਤਾਬ ਨੂੰ ਪੜ੍ਹਨ ਤੋਂ ਬਾਅਦ ਤੁਸੀਂ ਯਕੀਨੀ ਤੌਰ 'ਤੇ ਆਪਣੇ ਆਪ ਵਿੱਚ ਇੱਕ ਵੱਡੀ ਤਬਦੀਲੀ ਮਹਿਸੂਸ ਕਰੋਗੇ। ਇਸੇ ਉਮੀਦ ਨਾਲ ਅੱਗੇ ਵਧਦੇ ਹਾਂ। ਜੇਮਸ ਕਲੀਅਰ ਦੀ ਰਿਕਾਰਡ ਤੋੜਨ ਵਾਲੀ ਬੈਸਟਸੈਲਰ ਕਿਤਾਬ Atomic Habits ਛੋਟੀਆਂ ਆਦਤਾਂ ਦੀ ਜੀਵਨ ਬਦਲਣ ਦੀ ਸੰਭਾਵਨਾ ਦੀ ਪੜਚੋਲ ਕਰਦੀ ਹੈ ਅਤੇ ਇਹ ਸਾਨੂੰ ਪ੍ਰਭਾਵਿਤ ਕਰ ਸਕਦੀ ਹੈ। ਜੇਮਸ ਕਲੀਅਰ ਦਲੀਲ ਦਿੰਦਾ ਹੈ ਕਿ ਸਮੇਂ ਦੇ ਨਾਲ ਕੀਤੇ ਗਏ ਛੋਟੇ ਵਿਵਹਾਰ ਵੱਡੇ ਨਤੀਜੇ ਪੈਦਾ ਕਰਦੇ ਹਨ, ਨਾ ਕਿ ਵੱਡੀਆਂ ਕਾਰਵਾਈਆਂ ਜੋ ਲੰਬੇ ਸਮੇਂ ਲਈ ਤਬਦੀਲੀਆਂ ਲਿਆਉਂਦੀਆਂ ਹਨ। ਉਹ Atomic Habits ਦਾ ਵਿਚਾਰ ਪੇਸ਼ ਕਰਦਾ ਹੈ, ਜੋ ਕਿ ਮਾਮੂਲੀ ਬੁਨਿਆਦੀ ਵਿਵਸਥਾਵਾਂ ਹਨ ਜੋ ਵੱਡੇ ਲਾਭਾਂ ਨੂੰ ਜੋੜਦੀਆਂ ਹਨ। ਸੰਕੇਤ, ਲਾਲਸਾ, ਜਵਾਬ ਅਤੇ ਇਨਾਮ ਫਰੇਮਵਰਕ, ਜਿਸ ਨੂੰ ਆਦਤ ਲੂਪ ਵੀ ਕਿਹਾ ਜਾਂਦਾ ਹੈ, ਕਿਤਾਬ ਦੇ ਸੰਗਠਨ ਦਾ ਆਧਾਰ ਬਣਦਾ ਹੈ। ਜੇਮਸ ਕਲੀਅਰ ਆਦਤਾਂ ਦੇ ਕੰਮਕਾਜ, ਉਹਨਾਂ ਦੇ ਗਠਨ ਅਤੇ ਟੁੱਟਣ ਅਤੇ ਵਿਅਕਤੀਗਤ ਅਤੇ ਪੇਸ਼ੇਵਰ ਵਿਕਾਸ ਦੋਵਾਂ 'ਤੇ ਉਹਨਾਂ ਦੇ ਪ੍ਰਭਾਵ ਦੀ ਜਾਂਚ ਕਰਦਾ ਹੈ। ਉਹ ਆਦਤਾਂ ਦੀ ਸਥਾਪਨਾ ਵਿੱਚ ਪਛਾਣ ਦੀ ਭੂਮਿਕਾ ਨੂੰ ਉਜਾਗਰ ਕਰਦਾ ਹੈ, ਕਹਿੰਦਾ ਹੈ ਕਿ ਸਾਡੇ ਵਿਵਹਾਰ ਨੂੰ ਉਸ ਵਿਅਕਤੀ ਨਾਲ ਮੇਲ ਕੇ ਜੋ ਅਸੀਂ ਚਾਹੁੰਦੇ ਹਾਂ ਬਣ ਸਕਦੀਆਂ ਹਨ ਅਸੀਂ ਜਿਹੜੇ ਪੰਜ ਵਿਅਕਤੀਆਂ ਨਾਲ ਆਪਣਾ ਜੀਵਨ ਦਾ ਬਹੁਤਾ ਹਿੱਸਾ ਬਤੀਤ ਕਰਦੇ ਹਾਂ। ਪਾਠਕਾਂ ਨੂੰ ਪਰਮਾਣੂ ਆਦਤਾਂ ਦੇ ਸਿਧਾਂਤ ਨੂੰ ਸਮਝਣ ਅਤੇ ਲਾਗੂ ਕਰਨ ਵਿੱਚ ਮਦਦ ਕਰਨ ਲਈ ਅਸਲ ਜੀਵਨ ਦੀਆਂ ਉਦਾਹਰਣਾਂ, ਵਿਗਿਆਨਕ ਖੋਜ ਅਤੇ ਵਿਹਾਰਕ ਰਣਨੀਤੀਆਂ ਨੂੰ ਸਪਸ਼ਟ ਸਾਂਝਾ ਕਰਦਾ ਹੈ। ਉਹ ਟੀਚਿਆਂ ਦੀ ਬਜਾਏ ਪ੍ਰਣਾਲੀਆਂ 'ਤੇ ਕੇਂਦਰਿਤ ਕਰਨ ਦੀ ਮਹੱਤਤਾ 'ਤੇ ਜ਼ੋਰ ਦਿੰਦਾ ਹੈ। ਪਾਠਕਾਂ ਨੂੰ ਉਹਨਾਂ ਆਦਤਾਂ ਬਣਾਉਣ ਲਈ ਉਤਸ਼ਾਹਤ ਕਰਦਾ ਹੈ ਜੋ ਉਹਨਾਂ ਦੇ ਲੋੜੀਂਦੇ ਨਤੀਜਿਆਂ ਨਾਲ ਮੇਲ ਖਾਂਦੀਆਂ ਹਨ।
ਰੋਜ਼ਾਨਾ ਰੂਟੀਨ ਵਿੱਚ ਛੋਟੀਆਂ-ਛੋਟੀਆਂ ਤਬਦੀਲੀਆਂ ਕਰਨ ਅਤੇ ਵਿਕਾਸ ਦੀ ਮਾਨਸਿਕਤਾ ਨੂੰ ਅਪਣਾਉਣ ਨਾਲ ਵਿਅਕਤੀ ਇੱਕ ਸਕਾਰਾਤਮਕ ਲਹਿਰ ਪ੍ਰਭਾਵ ਪੈਦਾ ਕਰ ਸਕਦੇ ਹਨ ਜੋ ਸ਼ਾਨਦਾਰ ਤਬਦੀਲੀਆਂ ਵੱਲ ਲੈ ਜਾਂਦਾ ਹੈ। ਜੇਮਸ ਕਲੀਅਰ ਦੁਆਰਾ ਲਿਖੀ ਕਿਤਾਬ Atomic Habits ਕੇਵਲ ਵਿਅਕਤੀਗਤ ਵਿਕਾਸ ਲਈ ਇੱਕ ਗਾਈਡ ਨਹੀਂ ਹੈ, ਇਹ ਲਗਾਤਾਰ ਸੁਧਾਰ ਦਾ ਜੀਵਨ ਬਣਾਉਣ ਲਈ ਇੱਕ ਮੈਨੂਅਲ ਹੈ। ਕਲੀਅਰ ਦੀ ਲਿਖਤ ਰੁਝੇਵਿਆਂ ਭਰੀ ਹੈ ਅਤੇ ਉਸ ਦੀ ਸੂਝ ਖੋਜ ਦੇ ਭੰਡਾਰ ਦੁਆਰਾ ਸਮਰਥਿਤ ਹੈ। ਕਿਤਾਬ ਨੂੰ ਉਹਨਾਂ ਦੀਆਂ ਆਦਤਾਂ ਨੂੰ ਵਧਾਉਣ, ਟੀਚਿਆਂ ਨੂੰ ਪ੍ਰਾਪਤ ਕਰਨ ਅਤੇ ਸਥਾਈ ਸਫਲਤਾ ਦਾ ਜੀਵਨ ਬਣਾਉਣ ਦੀ ਕੋਸ਼ਿਸ਼ ਕਰਨ ਵਾਲੇ ਕਿਸੇ ਵੀ ਵਿਅਕਤੀ ਲਈ ਇੱਕ ਕੀਮਤੀ ਸਰੋਤ ਬਣਾਉਂਦੀ ਹੈ। ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਕਿਤਾਬ ਨੂੰ ਪੜ੍ਹਨ ਲਈ ਜਿਗਿਆਸਾ ਪੈਦਾ ਹੋਈ ਹੋਏਗੀ ਤੇ ਤੁਸੀਂ ਜਾ ਕੇ ਇਹ ਪੂਰੀ ਕਿਤਾਬ ਪੜ੍ਹੋਗੇ। ਨਾਲ ਹੀ ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਮੇਰੇ ਦੁਆਰਾ ਦਿੱਤੇ ਕਿਤਾਬ ਦੇ ਸੰਖੇਪਾਂ ਨੂੰ ਸੁਣਨਾ ਪਸੰਦ ਕਰੋਗੇ। ਕਿਰਪਾ ਕਰਕੇ ਹੇਠਾਂ ਟਿੱਪਣੀ ਕਰੋ ਜੇਕਰ ਤੁਸੀਂ ਕਿਸੇ ਖਾਸ ਕਿਤਾਬ ਦੇ ਸਾਰ ਨੂੰ ਸੁਣਨਾ ਚਾਹੁੰਦੇ ਹੋ ਜਾਂ ਕਿਤਾਬ ਦਾ ਸਾਰ ਦੇਣ ਵਾਲੇ ਮੇਰੇ ਤਰੀਕੇ ਵਿੱਚ ਕੋਈ ਲੋੜੀਂਦੀ ਤਬਦੀਲੀ ਕਰਨਾ ਚਾਹੁੰਦੇ ਹੋ। ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਕਿਤਾਬ ਪਸੰਦ ਆਊਗੀ ਤੇ ਨਾਲ ਹੀ ਤੁਸੀਂ ਵੀਡੀਓ ਨੂੰ ਪਸੰਦ ਕਰੋਗੇ ਅਤੇ ਕਿਤਾਬਾਂ ਦੇ ਹੋਰ ਸੰਖੇਪ ਲਈ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਧੰਨਵਾਦ ਸਹੀ।